ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਮੁਖ ਪਿਆਰੇ ਉਹ ਆਪਾ ਜਪਜੀ ਸਾਹਿਬ ਦੀਆਂ 29 ਪਉੜੀਆਂ ਦੀ ਜਿਹੜੀ ਵਿਆਖਿਆ ਸਮੇਤ ਪਾਠ ਦੇ ਪਾ ਚੁੱਕੇ ਆ ਸੋ ਜਿੰਨਾ ਵੀਰਾਂ ਨੇ ਅ ਲਾਈਕ ਸ਼ੇਅਰ ਕਮੈਂਟ ਕੀਤੇ ਆ ਸਭ ਦਾ ਪਹਿਲੇ ਤੈ ਦਿਲੋਂ ਧੰਨਵਾਦ ਔਰ ਜੇ ਕਿਸੇ ਨੇ ਪ੍ਰਾਣੀਆਂ ਵੀਡੀਓ ਦੇਖਣੀ ਆ ਹੁਣ ਤਾਂ ਲਾਭ ਸਿੰਘ ਮਾਨਸਾ ਨਾਮ ਦਾ ਪੇਜ ਵੀ ਬਣਿਆ ਲਾਭ ਸਿੰਘ ਮਾਨਸਾ ਦੇ ਨਾਮ ਤੇ ਜਿਹੜੀ ਫੇਸਬੁੱਕ ਕਾ ਉਹ ਵੀ ਚੱਲਦੀ ਹੈ ਲਾਹਵ ਸਿੰਘ ਮਾਨਸਾ YouTube ਚੈਨਲ ਵੀ ਆਪਣਾ ਚੱਲਦਾ ਹੈ ਸੋ ਕਿਸੇ ਨੇ ਵੀ ਪ੍ਰਾਣੀਆਂ ਜਿਹੜੀਆਂ ਆਡੀਓ ਪਾਠ ਦੀਆਂ ਤੇ ਜਿਹੜੀਆਂ ਵਿਆਖਿਆ ਉਹ ਤੁਸੀਂ ਜਾ ਕੇ শ্রবণ ਕਰ ਸਕਦੇ ਹੋ ਅੱਜ ਆਪਾਂ 3ਵੀਂ ਪੌੜੀ ਪੜ੍ਹਦੇ ਹਾਂ 29ਵੀਂ ਪੌੜੀ ਦੇ ਵਿੱਚ ਆਪਾਂ ਨੇ ਸਿੱਧ ਕੀਤਾ ਸੀ ਵੀ ਰਿੱਧੀਆਂ ਸਿੱਧੀਆਂ ਕੀ ਹੁੰਦੀਆਂ ਉਹ ਕਿਉਂਕਿ ਇਦੇ ਵਿੱਚ ਇਹ ਹੈ ਵੀ ਬੜੇ ਲੋਕ ਰਿਧੀਆਂ ਸਿੱਧੀਆਂ ਨੂੰ ਕੋਈ ਹੋਰ ਤਰ੍ਹਾਂ ਦਾ ਜਾਦੂ ਜਾਂ ਕਿਸੇ ਤਰ੍ਹਾਂ ਦਾ ਹੋਰ ਸਮਝਦੇ ਐ ਇਦਾਂ ਦਾ ਕੁਝ ਨਹੀਂ ਹੈਗਾ ਕਿਸੇ ਕੋਲੇ ਕੋਈ ਰਿਧੀ ਸਿੱਧੀ ਨਹੀਂ ਹੈਗੀ ਪਰ ਜਿਹੜੀਆਂ ਦਸਨ ਦੇ ਵਿੱਚ ਆਉਂਦੀਆਂ ਨੇ ਸਾਡੇ ਕੋਲੇ ਵਸਤੂਆਂ ਤੇ ਉਹ ਆਪਾਂ ਗੱਲ ਕੀਤੀ ਸੀ ਪੁੱਤ ਦੀ ਸਾਰੇ ਆਕਾਰ ਕੋਠੀ ਮਕਾਨ ਜੋ ਵੀ ਹੈ ਫਸਲ ਵਾੜੀ ਖੇਤੀ ਜਿਹੜੀ ਦਸਨ ਦੇ ਵਿੱਚ ਆਉਂਦੀ ਹੈ ਉਹ ਰਿਧੀਆਂ ਨੇ ਜਿਹੜੇ ਉਹਦੇ ਨੇ ਤੇ ਉਮ ਆਪਾਂ ਮੈਂਬਰ ਤੋਂ ਲੈ ਕੇ ਐਮਪੀ ਪ੍ਰਧਾਨ ਮੰਤਰੀ ਦਾ ਗੱਲ ਕੀਤੀ ਸੀ ਇਹ ਸਿੱਧੀਆਂ ਨੇ ਇਹ ਉਹਨਾਂ ਨੂੰ ਸਫਲਤਾਵਾਂ ਮਿਲਦੀਆਂ ਨੇ ਹੁਣ ਜੇ ਕੋਈ ਕਹੇ ਵੀ ਰੱਬ ਨਾਲ ਜੁੜ ਕੇ ਜੀ ਜਾਂ ਹਰ ਨੂੰ ਸੱਚ ਨੂੰ ਅੰਦਰ ਵਸਾ ਕੇ ਵੀ ਉਹ ਬੰਦਾ ਸੀਐਮਐਮ ਪ੍ਰਧਾਨ ਮੰਤਰੀ ਨਹੀਂ ਬਣ ਸਕਦਾ ਇਦਾਂ ਕੁਝ ਨਹੀਂ ਹੈਗਾ ਅਸੀਂ ਆਪਣੀ ਸ੍ਰਿਸ਼ਟੀ ਦੇ ਆਪਣੇ ਘਰ ਦੇ ਆਪਣੇ ਆਪਣੇ ਆ ਸਰੀਰ ਦੇ ਇੰਦਰੀਆਂ ਦੇ ਰਾਜੇ ਬਣਨਾ ਤੇ ਇਹ ਸਫਲਤਾਵਾਂ ਇਹ ਨੇ ਜਦੋਂ ਅਸੀਂ ਆਪਣੇ ਮਨ ਨੂੰ ਕੰਟਰੋਲ ਦੇ ਵਿੱਚ ਕਰਾਂਗੇ ਮਨ ਜੀਤੈ ਜਗ ਜੀਤ ਅਸੀਂ ਆਪਣੀ ਸ੍ਰਿਸ਼ਟੀ ਆਪਣੇ ਜਦੋਂ ਇੰਦਰੀਆਂ ਦੇ ਰਾਜੇ ਬਣਾਂਗੇ ਤਾਂ ਨੰਬਰਦਾਰ ਮੈਂਬਰ ਸਭ ਕੁਝ ਅਸੀਂ ਆਪਣੇ ਘਰੇ ਹੁੰਨੇ ਆ ਇਹ ਹੀ ਸਫਲਤਾਵਾਂ ਨੇ ਜਦੋਂ ਆਪਣਾ ਪਰਿਵਾਰ ਸਾਡੇ ਅੰਦਰ ਸਾਡੇ ਅਧੀਨ ਸਾਡੇ ਅਨਸਾਰ ਚੱਲਦਾ ਹੈ ਸੋ ਇਸ ਕਰਕੇ ਆਪਾਂ ਤੀਵੀਂ ਪੌੜੀ ਹੈ ਜਿਹੜੀ ਉਹਨੂੰ ਆਪਾਂ ਉਹਨਾਂ ਪਾਠ ਕਰਦੇ ਆਂ ਫਿਰ ਇਹਦੀ ਵਿਆਖਿਆ ਵੀ ਕਰਾਂਗੇ ਇੱਕ ਕਮਾਈ ਜੁਗਤ ਵੇ ਆਈ ਤੈਨ ਚੇਲੇ ਪਰਵਾਣ ਇੱਕ ਸੰਸਾਰੀ ਇੱਕ ਪੰਡਾਰੀ ਇਕ ਲਾਏ دیਵਾਨਾ ਜੀਵ ਤੇ ਸਪਾਵ ਤਿਵ ਚਲਾਵ ਜਿਵ ਹੋਵ